ਸਮਰਾਲਾ ਦੇ ਕੋਲ ਪੈਂਦੀ ਪੁਲਿਸ ਹੇਡੋ ਚੌਂਕੀ ਦੇ ਨੇੜੇ ਦੋ ਅਣਪਛਾਤੇ ਲੁਟੇਰਿਆਂ ਨੇ ਦੋ ਐਕਟਿਵਾ ਤੇ ਜਾ ਰਹੀਆਂ ਔਰਤਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਅਣਪਛਾਤੇ ਲੁਟੇਰਿਆਂ ਨੇ ਐਕਟਿਵਾ ਤੇ ਜਾ ਰਹੀਆਂ ਦੋ ਔਰਤਾਂ ਦੇ ਅੱਗੇ ਆਪਣਾ ਮੋਟਰਸਾਈਕਲ ਲਗਾ ਕੇ ਉਹਨਾਂ ਨੂੰ ਥੱਲੇ ਸੁੱਟ ਦਿੱਤਾ ਵਾਦ ਵਿੱਚ ਔਰਤ ਦੇ ਗਲੇ ਵਿੱਚ ਪਾਈ ਹੋਈ ਸੋਨੇ ਦੀ ਚੈਨ ਲੁੱਟ ਕੇ ਫਰਾਰ ਹੋ ਗਏ ਐਕਟਿਵਾ ਸਵਾਰ ਦੋ ਔਰਤਾਂ ਦੇ ਵਿੱਚੋਂ ਇੱਕ ਔਰਤ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਅਤੇ ਉਹਨਾਂ ਦੀ ਭਤੀਜੀ ਦੇ ਵੀ ਸੱਟਾਂ ਲੱਗੀਆਂ ਜਿਨ੍ਹਾਂ ਨੂੰ ਸਮਰਾਲਾ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਕਮੀਔਰ ਦੇ ਪਤੀ ਹਰਿੰਦਰ ਸਿੰਘ ਨੇ ਦੱਸਿਆ ਕਿ ਮੇਰੀ ਵਾਈਫ ਤੇ ਨਾਲ ਮੇਰੇ ਵਿਰਨ ਦੀ ਭਤੀਜੀ ਆ ਰਹੇ ਸੀਗੇ ਸਮਰਾਲੇ ਤੋਂ ਸਮਾਨ ਵਗੈਰਾ ਖਰੀਦ ਕੇ ਤੇ ਲਗਭਗ ਆਉਣ ਤੋਂ ਬਾਅਦ ਇਹਨਾਂ ਨੇ ਜਦੋਂ ਸਕੂਟਰ ਇਹਨਾਂ ਦੇ ਪਿੱਛੇ ਦੋ ਬੰਦੇ ਲੱਗੇ ਤੇ ਇੱਕ ਮੋਨਣਾ ਸੀਗਾ ਇੱਕ ਮੋਟਰਸਾਈਕਲ ਤੇ ਸਰਦਾਰ ਸੀਗਾ ਉਹਨਾਂ ਨੇ ਉਸ ਮੋਟਰਸਾਈਕਲ ਨੇ ਇੱਕਦਮ ਅੱਗੇ ਲਗਾ ਕੇ ਰੋਕ ਕੇ ਇਹਨਾਂ ਨੂੰ ਛਿੱਟਤਾ ਤੇ ਇਹਨਾਂ ਦੇ ਗਲੇ ਦੇ ਵਿੱਚੋਂ ਚੈਨੀ ਫੋਕੇ ਕਿ ਬਾਬਸਾ ਜੀ ਸਮਰਾਲੇ ਵੱਲ ਨੂੰ ਭੱਜ ਗਏ। ਮੂੰਹ ਵਗੈਰਾ ਬੰਨੇ ਹੋਣ ਸੀ। ਨਹੀਂ ਮੂੰਹ ਨਹੀਂ ਸੀ ਬੰਨਿਆ ਹੋਇਆ। ਤੇ ਸੀਸੀਟੀਵੀ ਵਗੈਰਾ ਦੇਖਿਆ ਤੁਸੀਂ? ਸੀਸੀਟੀਵੀ ਵਗੈਰਾ ਪੁਲਿਸ ਵਾਲੇ ਚੈੱਕ ਕਰ ਰਹੇ ਨੇ ਜਾ ਕੇ। ਕਿੰਨੇ ਕਿ ਸੱਟਾਂ ਵਗੈਰਾ ਕਿੰਨੇ ਕਿ? ਸੱਟਾਂ ਇਹਨਾਂ ਦੇ ਮੱਥੇ ਤੇ, ਥੋਡੀ ਤੇ, ਬੁੱਲਾਂ ਤੇ, ਗੁੱਟ ਤੇ, ਗੋਡੇ ਤੇ ਕਾਫੀ ਸੱਟਾਂ ਲੱਗੀਆਂ ਨੇ। ਤੇ ਜਿਹੜੇ ਨਾਲ ਸੀਗੇ ਉਹਨਾਂ ਦੇ ਵੀ ਮੱਥੇ ਤੇ ਸੱਟਾਂ। ਕੀ ਮੰਨ ਕਰਦੇ ਆ? ਮਨ ਕਰਦਾ ਜੀ ਹੁਣ ਤਾਂ ਇਹ ਲੋਕੋ ਵਿਸ਼ਵਾਸ ਉੱਠਿਆ ਪਿਆ ਵੀ ਕੋਈ ਬੰਦਾ ਆਪਣੇ ਘਰ ਦੇ ਕੰਮ ਨਹੀਂ ਕਰ ਸਕਦਾ ਲੇਡੀਜ਼ ਵਗੈਰਾ ਦੋ ਜਾਣੀਆਂ ਸੀਗੇ ਇਕੱਲੇ ਤਾਂ ਕੀ ਹੌਸਲਾ ਹੋਣਾ ਜਾਣਦਾ ਕਿ ਸ਼ਹਿਰ ਬਜ਼ਾਰ ਬਣੀ ਜਾ ਸਕਦੀਆਂ ਬੱਚਿਆਂ ਦਾ ਕਹਾਂ ਟਿਊਸ਼ਨ ਪੜਨ ਜਾਂਦੇ ਨੇ ਉਹਨਾਂ ਦਾ ਵੀ ਬੁਰਾ ਹਾਲ ਆ ਲੋਟਾਂ ਖੋਹਾਂ ਇੰਨੀਆਂ ਵਧ ਗਈਆਂ ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਲਟੇਰੀਆਂ ਨੂੰ ਲੱਭ ਕੇ ਇਹ ਅਨਸਰਾਂ ਤੇ ਨੱਥ ਪਾਈ ਜਾਵੇ ਉਹ ਕੀ ਹੋਈ ਜਮਾਈ ਹਾਂਜੀ ਓਕੇ ਕੀ ਲੱਗੇਗੇ ਚੈਨੀ ਹੋ ਕੇ ਲੱਗੇਗੇ ਡੇਢ ਤੋਲੇ ਦੇ ਸੋਨੇ ਦੀ ਇਹ ਨਾਮ ਹੈ ਮੈਂ ਡਾਕਟਰ ਬਰਿੰਦਰ ਸਿੰਘ ਕਠੇਵਸ ਹਸ ਸੰਭਾਵੇਤ ਮਾਪਸ ਕੇ ਸਾਡਾ ਪਰੋਜੋ ਲੋਕਪਾਲਸ ਸਾਹਿਬ ਆ ਗਿਆ ਦੂਜੀ ਮਿੰਟ ਕੀ ਮਾਂ ਹਾਂਜੀ ਇਹ ਸਾਡੇ ਕੋਲ ਕੇਸ ਆਇਆ ਹੈ 3:28 ਕਮਿੰਟ ਤੇ ਦੱਸੋ ਉਹਦੇ ਨਾਲ ਦੇ ਦੱਸਦੇ ਸੀ ਕਿ ਇਹਨਾਂ ਦੀ ਲੋਕ ਕੋ ਹੋਈ ਹੈ ਚੈਨ ਵਗੈਰਾ ਖੋਈ ਹੈ ਤੇ ਉਹਦੇ ਸਿਰ ਤੇ ਸੱਟ ਹੈ ਤੇ ਇਸ ਦੇ ਬਾਕੀ ਫੇਸ ਤੇ ਨਿਕ ਖੋਲਦੇ ਤੇ ਨਹੀਂ ਹੈ ਕਿੰਨੀ ਹੈ ਸੱਟਨ ਮਾਪਸ ਕਿੰਨਾ ਜਿੰਦ ਰੋਣਾ ਸੇ ਜੀ ਗਰਾਤੀ ਪ੍ਰੋਪਰ ਹੈ ਜੀ ਉਹਦੇ ਸਿਰ ਦੇ ਲੱਗੇ ਨੇ ਤਿੰਜਾ ਟਾਂਕੇ ਤੇ ਬੋਲ ਤੇ ਟਾਂਕੇ ਲੱਗੇ ਨੇ ਬਾਕੀ ਤਾਂ ਜਿਹੜਾ ਹੈਗਾ ਉਹ ਇਧੇ ਹੀ ਸਰ ਗਿਆ ਤੇ ਅਸੀਂ ਐਮਬੀਸੀਟੀ ਸਕੈਨ ਰეკਮੈਂਡ ਕੀਤੀ ਹੈ ਦੇਖੋ ਸਰ ਦੇ ਵਿੱਚ ਫਟਕਾ ਨੂੰ ਮੇਜਰ ਕੀ ਮਾਮਲਾ ਹੋਇਆ ਅੱਜ ਕਿ ਕਹਿੰਦੇ ਲੁੱਟੋ ਹੋਈ ਹੈ ਏਰੀਏ ਦੀ ਗੰਤ ਕੀ ਮਾਮਲਾ ਕੁ ਅੱਜ ਦੋ ਮੱਲਮਾਏ ਦੀ ਲੇਡੀਜ਼ ਸੁਖਦੀਪ ਕੌਰ ਅਤੇ ਸੰਦੀਪ ਕੌਰ ਇੱਕ ਤੋਂ ਬਾਅਦ ਤੇ ਜਾ ਰਹੇ ਸੀ ਪਿੰਡ ਮੱਲਮਾਏ ਦੇ ਨੂੰ ਇੱਥੋਂ ਦੋ ਨਾਜਵਾਨ ਮੋਟਰਸਾਈਕਲ ਤੇ ਸਵਾਰ ਆਏ ਉਹਨਾਂ ਨੇ ਉਹਨਾਂ ਨੂੰ ਅੱਗੇ ਮੋਟਰਸਾਈਕਲ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਉਹ ਇੱਕ ਵਾਰ ਵੱਜ ਗਏ ਦੂਜੀ ਵਾਰ ਫੇਰ ਉਹਨੇ ਮੋਟਰਸਾਈਕਲ ਰੋਕਿਆ ਤਾਂ ਉਹਨਾਂ ਦੀ ਐਕਟੂਵੇਟ ਵਿੱਚ ਲੱਗ ਕੇ ਉਹ ਡਿੱਗ ਗਏ ਜੇਕਰ ਨਾ ਉਹਦੇ ਸੱਟ ਵੀ ਲੱਗੀ ਐ ਇੱਕ ਲੇਡੀ ਦੇ ਮੋਢੀ ਤੇ ਉਸ ਤੋਂ ਬਾਅਦ ਉਹ ਮੋਟਰਸਾਈਕਲ ਭਜਾ ਕੇ ਕੈਨੀ ਹੋ ਕੇ ਹਾਰ ਹੋ ਗਏ ਜਿਹੜੇ ਲੇਡੀ ਦਾ ਕਾਉਂਸਲ ਹਸਪਤਾਲ ਐਡਮਿਸ਼ਨ ਨੇ ਉਲਤ ਜਾਂਚ ਕਰ ਰਹੀ ਆ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਨੂੰ ਰੋਣਨ ਸਰਸਤੂ ਸਰਸਤੂ ਸਰਵਾ ਦਿੱਤੀ ਜਾਵੇ